ਮਾਨਸਾ ਵਿਖੇ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੌਰਾਨ ਆਂਗਣਵਾੜੀ ਵਰਕਰਾਂ ਨੇ ਮੰਗ ਕੀਤੀ ਹੈ ਕਿ 24 ਜੁਲਾਈ ਤੋਂ ਸ਼ੁਰੂ ਹੋ ਰਹੇ ਬਜਟ ਸੈਸ਼ਨ ਦੇ ਵਿੱਚ ਆਈਸੀਡੀ ਬਜਟ ਨੂੰ ਵਧਾਇਆ ਜਾਵੇ ਅਤੇ ਉਹਨਾਂ ਦੀਆਂ ਲਟਕਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿਹਾ ਕਿ ਆਂਗਣਵਾੜੀ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਅਤੇ ਉਹਨਾਂ ਨੂੰ ਆਂਗਣਵਾੜੀ ਸੈਂਟਰਾਂ ਵਿੱਚ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਉਹ ਵਧੀਆ ਕੰਮ ਕਰ ਸਕਣ।
ਜਿਹੜੀ ਸਰਕਾਰ ਹੈ ਨਾ, ਅੱਜ ਦੀ ਜਿਹੜੀ ਸਾਡੀ ਮੇਨ ਮੰਗ ਹੈ, ਉਹ ਹੈਗੀ ਹੈ ਸੈਂਟਰ ਸਰਕਾਰ ਦੀ, ਕਿਉਂਕਿ 24 ਤਾਰੀਖ ਤੋਂ ਜਿਹੜਾ ਸੈਸ਼ਨ ਬੈਠਣਾ ਹੈ, ਬਜਟ ਸਰਕਾਰ ਹੈ, ਜਿਹੜੀ ਨਵੀਂ ਸਰਕਾਰ ਬਣੀ ਹੈ, ਐਨਡੀਏ ਸਰਕਾਰ ਜੋ ਨਵੀਂ ਬਣੀ, ਉਹ ਆਪਣਾ ਪਹਿਲਾ ਬਜਟ ਪੇਸ਼ ਕਰਨ ਜਾ ਰਹੀ ਹੈ। ਅਸੀਂ ਮੰਗ ਕਰਦੇ ਹਾਂ ਕਿ ਉਹਦੇ ਵਿੱਚ ਜਿਹੜਾ ਸਾਡਾ ਲਗਾਤਾਰ ਆਈਸੀਡੀਐਸ ਦਾ ਜਿਹੜਾ ਬਜਟ ਹੈ, ਉਹ ਘਟਾਉਂਦੀ ਜਾ ਰਹੀ ਸੀ ਸਰਕਾਰ, ਵੀ ਇਸ ਵਾਰ ਉਸ ਨੂੰ ਥੋੜਾ ਵਧਾਇਆ ਜਾਵੇ। ਉਹਦੇ ਨਾਲ ਕੀ ਹੈ ਕਿ ਜਿਹੜੇ ਕਿ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਗਈਆਂ ਨੇ, ਜਿਵੇਂ ਕਿ ਲਾ ਲਓ ਅਨੀਮੀਆ ਦਾ ਲਾਇਆ ਜਾਂ ਪੋਸ਼ਣ ਅਭਿਆਨ ਲਾ ਲਓ, ਸਰਕਾਰ ਨੇ ਸਕੀਮਾਂ ਤਾਂ ਚਲਾ ਲਈਆਂ ਪਰ ਉਹ ਸਿਰਫ ਕਾਗਜ਼ੀ ਨੇ। ਬਜਟ ਲਗਾਤਾਰ ਘਟਦਾ ਆ ਰਿਹਾ। ਜਦੋਂ ਬਜਟ ਘਟ ਰਿਹਾ ਹੈ ਤਾਂ ਸਿਰਫ ਕਾਰਵਾਈਆਂ ਦੇ ਨਾਲ ਦੇਸ਼ ਦੇ ਵਿੱਚੋਂ ਅਨੀਮੀਆ ਦੂਰ ਨਹੀਂ ਹੋ ਸਕਦਾ। ਇੱਕ ਪਾਸੇ ਸਰਕਾਰ ਅਨੀਮੀਆ ਦੀਆਂ ਕਾਰਵਾਈਆਂ ਹਰ ਬੁੱਧਵਾਰ ਪਵਾ ਰਹੀ ਹੈ, ਪਰ ਦੂਜੇ ਪਾਸੇ ਜੇਕਰ ਬੱਚਿਆਂ ਦਾ ਦੇਖਿਆ ਜਾਵੇ ਤਾਂ ਬੱਚੇ ਨੇ ਵੱਧ ਤੋਂ ਵੱਧ ਜ਼ਿਆਦਾ ਅਨੀਮਿਕ ਹੋ ਰਹੇ ਨੇ। 75% ਪੰਜਾਬ ਦੇ ਬੱਚੇ ਅਨੀਮਿਕ ਨੇ। ਸਰਕਾਰ ਕਹਿ ਰਹੀ ਹੈ ਇੱਕ ਪਾਸੇ ਅਸੀਂ ਕੁਪੋਸ਼ਣ ਦੂਰ ਕਰਤਾ। ਕੁਪੋਸ਼ਣ ਦੂਰ ਕੀ? ਜਦੋਂ ਦੇ ਸਰਕਾਰ ਨੇ ਸ਼ੁਰੂ ਕੀਤੀਆਂ ਨੇ ਸਕੀਮਾਂ, ਹਰ ਇੱਕ ਖੇਤਰ ਦੇ ਵਿੱਚ ਬੱਚੇ ਨੇ ਜਿਹੜੇ ਕੱਦ ਉਹਨਾਂ ਦਾ ਘਟ ਰਿਹਾ, ਬੱਚਿਆਂ ਦੇ ਵਜ਼ਨ ਹੈ। ਜੇਕਰ ਗਰੋਥ ਮੋਨੀਟਰਿੰਗ ਦੀ ਗੱਲ ਕਰੀਏ, ਇਹਨਾਂ ਨੇ ਕੀ ਕੀਤਾ ਹੈ? ਧੱਕੇ ਨਾਲ ਬੱਚਿਆਂ ਵਰਕਰਾਂ ਨੂੰ ਕਹਿ ਰਹੇ ਨੇ ਇਹਨਾਂ ਨੂੰ ਗ੍ਰੀਨ 'ਚ ਲੈ ਆਓ, ਪਰ ਸਰਕਾਰ ਦੀ ਅਸਲੀ ਪੋਲ ਉਦੋਂ ਖੁੱਲਦੀ ਹੈ ਜਦੋਂ ਰਿਐਲਿਟੀ ਦੇ ਵਿੱਚ ਗਰਾਊਂਡ ਰਿਪੋਰਟ 'ਚ ਜਾਂਦੇ ਆ ਕਿ ਬੜੇ ਬੱਚਿਆਂ ਨੂੰ ਆਂਗਣਵਾੜੀ ਜਿਹੜੀ ਫੀਡ ਦਿੱਤੀ ਜਾਂਦੀ ਉਹ ਬਹੁਤ ਹੀ ਅੱਤ ਦਰਜੇ ਦੀ ਘਟੀ ਹੈ। ਲੋਕ ਖਾਂਦੇ ਨਹੀਂ, ਸੈਂਟਰਾਂ 'ਚੋਂ ਲੈ ਜਾਂਦੇ ਨੇ ਪਰ ਉਹ ਪਸ਼ੂਆਂ ਨੂੰ ਪਾ ਦਿੰਦੇ ਨੇ, ਕੋਈ ਗਊਸ਼ਾਲਾ 'ਚ ਪਾ ਦਿੰਦਾ ਹੈ। ਕਿਉਂਕਿ ਇੰਨੀਆਂ ਘਟੀਆ ਕਿਸਮ ਦਾ ਕੌੜਾ ਦਲੀਆ ਬਣਦਾ ਹੈ, ਨਮਕੀਨ ਦਲੀਆ ਦੇਤਾ, ਮਿੱਠਾ ਦਲੀਆ, ਜਿਹ 'ਚ ਕਿਸੇ 'ਚ ਸੁਸਰੀਆਂ ਨੇ, ਕਿਸੇ 'ਚ ਸੁੰਡ ਹੈ। ਰੈਡੀਮੇਡ ਭੇਜਤਾ। ਸਰਕਾਰਾਂ ਨੇ ਸਮਝੌਤੇ ਕਰ ਲਏ ਪਰ ਉਹਦੇ ਵਿੱਚ ਘਟੀਆ ਕਿਸਮ ਦਾ ਹੋਣ ਕਰਕੇ ਲੋਕ ਉਹਨੂੰ ਲੈ ਨਹੀਂ ਰਹੇ, ਤਾਂ ਲੋਕਾਂ ਦੀ ਜਿਹੜੀ ਸਿਹਤ ਆ ਉਹ ਖਰਾਬ ਹੋ ਰਹੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਆਈਸੀਡੀਐਸ ਦਾ ਬਜਟ ਵਧਾਇਆ ਜਾਵੇ ਤੇ ਜਿਹੜੇ 3 ਤੋਂ 6 ਸਾਲ ਦੇ ਬੱਚੇ ਇਹਨਾਂ ਨੇ ਸਕੂਲਾਂ 'ਚ ਪ੍ਰੀ ਪ੍ਰਾਇਮਰੀ ਸ਼ੁਰੂ ਕਰਕੇ ਉੱਥੇ ਭੇਜਤੇ, ਉਹਨਾਂ ਨੂੰ ਵਾਪਸ ਆਂਗਣਵਾੜੀ 'ਚ ਭੇਜਿਆ ਜਾਵੇ, ਕਿਉਂਕਿ ਅਕੋਰਡਿੰਗ ਟੂ ਸੁਪਰੀਮ ਕੋਰਟ ਜਿਹੜੇ 3 ਤੋਂ 6 ਸਾਲ ਦਾ ਬੱਚਾ ਉਹ ਸਕੂਲ ਦੇ ਵਿੱਚ ਨਹੀਂ, ਉਹ ਆਂਗਣਵਾੜੀ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਬੱਚੇ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਦੋਨੋਂ ਵਿਕਾਸ ਚਾਹੀਦੇ ਆ, ਜਿਹੜੇ ਕਿ ਆਂਗਣਵਾੜੀ ਸੈਂਟਰ 'ਚ ਹੋ ਸਕਦੇ ਆ।
ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡਾ ਮੰਗ ਦਿਵਸ ਹੈ ਜੋ ਹਰ ਸਾਲਾਨਾ ਹੁੰਦਾ, ਇਹ ਹਰ 10 ਜੁਲਾਈ ਨੂੰ ਮਨਾਇਆ ਜਾਂਦਾ ਇੱਥੇ। ਇਹ ਸਾਡੀਆਂ ਅਸੀਂ ਜੋ ਮੰਗਾਂ ਹੁੰਦੀਆਂ ਨੇ ਸਰਕਾਰ ਦੇ ਪ੍ਰਤੀ, ਜੋ ਸਾਡਾ ਰੋਸ ਹੈ, ਉਸ ਦੇ ਲਈ ਇਹ ਧਰਨਾ ਅਸੀਂ ਲਾਇਆ ਜਾਂਦਾ ਇੱਥੇ। ਸਰਕਾਰ ਦੀ ਇੰਨੀ ਘਟੀਆ ਨੀਤੀ ਹੈ ਕਿ ਉਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਵੀ ਨਹੀਂ ਪੂਰੇ ਕਰ ਰਹੇ। ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੇ ਅਸੀਂ ਸੱਤਾ ਦੇ ਵਿੱਚ ਆਏ ਤਾਂ ਤੁਹਾਡਾ ਮਾਨ ਭੱਤਾ ਡਬਲ ਕੀਤਾ ਜਾਊਗਾ। 2.5 ਸਾਲ ਹੋ ਗਏ, ਹਲੇ ਤੱਕ ਤਾਂ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਤੇ ਕੇਂਦਰ ਸਰਕਾਰ ਹੈ, ਉਹਨਾਂ ਦੀ ਵੀ ਬਹੁਤ ਘਟੀਆ ਨੀਤੀ ਹੈ। ਹਲੇ ਤੱਕ ਅੱਜ ਤੱਕ ਕਾਫੀ ਟਾਈਮ ਤੋਂ ਉਹਨਾਂ ਨੇ ਵੀ ਸਾਡੇ ਮਾਨ ਭੱਤੇ 'ਚ ਕੋਈ ਵਾਧਾ ਨਹੀਂ ਕੀਤਾ। ਤੇ ਜੋ ਸਾਡੀ ਆਂਗਣਵਾੜੀ ਦੇ ਵਿੱਚ ਫੀਡ ਆ ਰਹੀ ਹੈ, ਉਹ ਇੰਨੀ ਘਟੀਆ ਕਿਸਮ ਦੀ ਆ ਰਹੀ ਹੈ ਕਿ ਸਾਨੂੰ ਲੋਕਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਜੀ ਉਹ ਫੀਡ ਦੇ ਵਾਸਤੇ। ਉਹ ਕਹਿਣ ਦੇ ਲਈ ਤਾਂ ਮਿੱਠਾ ਦਲੀਆ, ਪਰ ਉਹਦੇ ਵਿੱਚ ਕਿਤੇ ਕਿਤੇ ਕੋਈ ਕੋਈ ਦਾਣਾ ਹੁੰਦਾ ਖੰਡ ਦਾ, ਤੇ ਜਿਹੜਾ ਨਮਕੀਨ ਦਲੀਆ ਉਹ ਵੀ ਬਹੁਤ ਘਟੀਆ ਕਿਸਮ ਦਾ ਹੁੰਦਾ, ਨਿਰੀ ਉਹਦੇ ਵਿੱਚ ਹਲਦੀ ਹੁੰਦੀ ਹੈ, ਬਹੁਤ ਕੌੜਾ ਬਣਦਾ ਉਹ ਵੀ। ਤੇ ਸਾਨੂੰ ਲੋਕਾਂ ਦਾ ਸਾਹਮਣਾ ਇੰਨਾ ਜ਼ਿਆਦਾ ਕਰਨਾ ਪੈਂਦਾ ਕਿ ਲੋਕ ਰੋਸ ਪ੍ਰਗਟ ਕਰਦੇ ਨੇ ਉਹਦੇ ਵਿੱਚ ਕਿ ਤੁਸੀਂ ਕੁਝ ਵੀ ਨਹੀਂ ਦੇ ਰਹੇ, ਜਿਹਦੇ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਸਾਨੂੰ ਜੋ ਪਹਿਲਾਂ ਵਾਲੀ ਫੀਡ ਹੈ ਸੈਂਟਰਾਂ ਦੇ ਵਿੱਚ ਆਉਂਦੀ ਸੀ, ਉਹੀ ਫੀਡ ਦਿੱਤੀ ਜਾਵੇ। ਦੁੱਧ, ਵੇਰਕਾ ਦੀ ਪੰਜੀਰੀ, ਕਣਕ ਤੇ ਚੌਲ, ਇਹ ਫੀਡ ਜੋ ਮਾਂ-ਬਾਪ ਲੈ ਕੇ ਖੁਸ਼ ਹੁੰਦੇ ਨੇਗੇ, ਉਹੀ ਸਾਡੇ ਕੋਲ ਆਵੇ ਪਹਿਲਾਂ ਦੀ ਤਰ੍ਹਾਂ, ਖੰਡ, ਦੁੱਧ, ਚੀਨੀ, ਸਾਰਾ ਕੁਝ। ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਇਸ ਦੇ ਪ੍ਰਤੀ ਬਹੁਤ ਰੋਸ ਹੈ।
ਇਹ ਸਾਡਾ 10 ਜੁਲਾਈ ਦਾ ਹਰੇਕ ਸਾਲ ਲਈ ਸਾਡਾ ਮੰਗ ਦਿਵਸ ਹੁੰਦਾ ਆ। ਇਹਦੇ ਵਿੱਚ ਮੰਗਾਂ ਤਾਂ ਸਾਡੀਆਂ ਇਹ ਨੇ ਵੀ ਪੰਜਾਬ ਸਰਕਾਰ ਵੱਲੋਂ ਸਾਨੂੰ 10 ਡਬਲ ਤਨਖਾਹ ਦਾ ਭਰੋਸਾ ਦਿੱਤਾ ਗਿਆ ਸੀ, ਉਹ ਵੀ ਨਹੀਂ ਸਾਡੀ ਪੂਰੀ ਹੋਈ, ਔਰ 3 ਤੋਂ 6 ਸਾਲ ਦੇ ਬੱਚੇ ਪ੍ਰੀ ਪ੍ਰਾਇਮਰੀ ਵਾਲੇ ਸਾਤੋਂ ਖੋਹ ਲਏ ਗਏ ਸੀ ਵੀ ਉਹ ਵੀ ਅਸੀਂ ਵਾਪਸ ਕਰਾਂਗੇ। ਸਰਕਾਰ ਦੇ ਇਹ ਕੋਈ ਠੋਸ ਹੈ ਨਹੀਂ ਇਹਨਾਂ ਦੇ, ਇਹਨਾਂ ਨੂੰ ਇਹ ਆ ਵੀ ਆਂਗਣਵਾੜੀ ਨੂੰ ਬਿਲਕੁਲ ਹੀ ਬੰਦ ਕੀਤਾ ਜਾਵੇ।
ਇਸੇ ਤਰ੍ਹਾਂ ਬਠਿੰਡਾ ਵਿਖੇ ਵੀ ਵਰਕਰਾਂ ਵੱਲੋਂ ਚਿਲਡਰਨ ਪਾਰਕ ਵਿੱਚ ਧਰਨਾ ਲਗਾਇਆ ਗਿਆ। ਰੋਸ ਪ੍ਰਦਰਸ਼ਨ ਕਰਦਿਆਂ ਮਿੰਨੀ ਸਕੱਤਰਤ ਤੱਕ ਪੁੱਜੇ, ਪਰ ਆਂਗਣਵਾੜੀ ਵਰਕਰਾਂ ਨੂੰ ਮੰਗ ਪੱਤਰ ਦੇਣ ਦੀ ਬਜਾਏ ਸਕੱਤਰਤ ਦੇ ਗੇਟ ਤੇ ਚੜ੍ਹ ਕੇ ਪ੍ਰਦਰਸ਼ਨ ਵੀ ਕਰਨਾ ਪਿਆ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਦਾ ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ। ਅੱਜ 10 ਜੁਲਾਈ ਹੈ ਜੀ ਤੇ ਸਾਡਾ ਡਿਮਾਂਡ ਡੇ ਹੈ। ਹਰ ਸਾਲ ਸਾਡਾ 10 ਜੁਲਾਈ ਨੂੰ ਮੰਗ ਦਿਵਸ ਹੁੰਦਾ ਤੇ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਪਣੀਆਂ ਮੰਗਾਂ ਦੇ ਪ੍ਰਤੀ ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ ਤੇ ਪ੍ਰਧਾਨ ਮੰਤਰੀ ਨੂੰ ਆਪਣੀਆਂ ਮੰਗਾਂ ਪ੍ਰਤੀ ਮੰਗ ਪੱਤਰ ਭੇਜਦੇ ਹਾਂ ਜੀ। ਤਾਂ ਉਹ ਅੱਜ ਅਸੀਂ ਸਾਡੇ ਵਿਭਾਗੀ ਮੰਤਰੀ ਨੂੰ ਤੇ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਮੰਗ ਪੱਤਰ ਭੇਜਾਂਗੇ ਜੀ। ਉਸ ਸੰਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡੀਆਂ ਮੰਗਾਂ ਬੜੇ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ। ਪੰਜਾਬ ਸਰਕਾਰ ਨੇ ਤਾਂ ਮੰਗ ਸਾਡੀ ਕੋਈ ਨਹੀਂ ਮੰਨੀ, ਉਹਦੇ ਪਿੱਛੇ ਵੀ ਸਾਡਾ ਰੋਸ ਪ੍ਰਦਰਸ਼ਨ ਚੱਲ ਰਿਹਾ, ਪਰ ਕੇਂਦਰ ਸਰਕਾਰ ਵੱਲੋਂ ਵੀ ਜੋ ਚੌਥੇ ਕਮਿਸ਼ਨ ਅਨੁਸਾਰ ਇਹ ਹੈਗਾ ਵੀ ਮੰਗ, ਸੌਰੀ, ਚੌਥੇ ਕਮਿਸ਼ਨ ਅਨੁਸਾਰ ਜਿਹੜਾ ਸਾਨੂੰ ਬਣਦਾ ਮਾਨ ਭੱਤਾ ਮਿਲਣਾ ਚਾਹੀਦਾ ਹੈ, ਘੱਟੋ ਘੱਟ ਮਿਨੀਮਮ ਵੇਜ 26,000 ਰੁਪਇਆ, ਤਾਂ ਉਹ ਵੀ ਸਾਨੂੰ ਬਿਲਕੁਲ ਨਿਗੂਣਾ ਜਾਂ 10,000 ਰੁਪਇਆ ਤੇ ਕੇਂਦਰ ਵੱਲੋਂ ਸਿਰਫ 4500 ਰੁਪਇਆ ਸਾਨੂੰ ਮਿਲ ਰਿਹਾ ਜੀ। ਤਾਂ ਉਹ ਵੀ ਸਮੇਂ ਸਿਰ ਨਹੀਂ ਮਿਲਦਾ ਜੀ। ਪੂਰੇ 2 ਸਾਲ ਹੋ ਗਏ ਜੀ, ਅਸੀਂ ਕਦੇ ਪੂਰੀ ਤਨਖਾਹ ਦਾ ਮੂੰਹ ਨਹੀਂ ਦੇਖਿਆ। ਜੇ ਕਦੇ ਸਾਨੂੰ ਕੇਂਦਰ ਦੇ ਪੈਸੇ ਆ ਜਾਂਦੇ ਤਾਂ ਸਾਨੂੰ ਸਟੇਟ ਦੇ ਨਹੀਂ ਮਿਲਦੇ, ਜੇ ਸਟੇਟ ਦੇ ਮਿਲ ਜਾਂਦੇ ਤਾਂ ਕੇਂਦਰ ਦੇ ਨਹੀਂ ਮਿਲਦੇ। ਹੁਣ ਪਿਛਲੇ 4 ਮਹੀਨੇ ਤੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਆਲ ਇੰਡੀਆ ਦੇ ਵਿੱਚ ਕੇਂਦਰ ਦੀ ਪੇ ਨਹੀਂ ਆ ਰਹੀ, ਤਾਂ ਸਾਡਾ ਚੁੱਲ੍ਹਾ ਚੌਂਕਾ ਇਸੇ ਨਾਲ ਹੀ ਚੱਲਦਾ ਜੀ। ਇਸ ਦੇ ਵਿੱਚ ਬਹੁਤ ਗਰੀਬ ਤਬਕੇ ਨਾਲ ਸੰਬੰਧਿਤ ਲੋਕ ਨੇ, ਵਿਡੋ ਔਰਤਾਂ ਨੇ, ਤਲਾਕਸ਼ੁਦਾ ਨੇ, ਜਿਨ੍ਹਾਂ ਨੇ ਸਵੇਰ ਸ਼ਾਮ ਰੋਟੀ ਇੱਥੋਂ ਹੀ ਖਾਣੀ ਹੁੰਦੀ ਹੈ, ਤਾਂ ਉਹ ਸਾਡੇ ਵਾਸਤੇ ਬਹੁਤ ਵੱਡੀ ਪ੍ਰੋਬਲਮ ਹੈ। ਉਹਨਾਂ ਲੋਕਾਂ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਬਿਲਕੁਲ ਸਰਕਾਰੀ ਮੁਲਾਜ਼ਮਾਂ ਦੀ ਤਰ੍ਹਾਂ 2 ਤਰੀਕ ਨੂੰ ਮਾਨ ਭੱਤਾ ਜਿਹੜਾ ਉਹ ਸਾਡੇ ਅਕਾਊਂਟ ਦੇ ਵਿੱਚ ਪੈਣਾ ਚਾਹੀਦਾ ਹੈ। ਬਾਕੀ ਜਿਹੜੀਆਂ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਹੈ, ਜਿਸ ਤਰ੍ਹਾਂ ਗ੍ਰੈਚੁਟੀ ਜੀ, ਜੋ ਕਿ ਬਾਕੀ ਸੂਬਿਆਂ ਦੇ ਵਿੱਚ ਲਾਗੂ ਹੋ ਚੁੱਕੀ ਹੈ। ਅਸਾਮ ਦੇ ਵਿੱਚ 5 ਲੱਖ ਰੁਪਇਆ ਇਸ ਟਾਈਮ ਗ੍ਰੈਚੁਟੀ ਮਿਲ ਰਹੀ ਹੈ, ਪਰ ਪੰਜਾਬ ਦੇ ਵਿੱਚ ਸਿਰਫ ਲਮਸਮ 1 ਲੱਖ ਰੁਪਇਆ ਮਿਲ ਰਿਹਾ ਰਿਟਾਇਰ ਹੋਣ ਤੇ, ਉਹ ਵੀ 70 ਸਾਲ ਦੀ ਏਜ ਦੇ ਵਿੱਚ। ਤਾਂ ਕੁਝ ਸਾਡੇ ਸਾਥੀ ਆ ਜਿਹੜੇ 70 ਸਾਲ ਦੀ ਏਜ ਵੀ ਪੂਰੀ ਕਰ ਨਹੀਂ ਪਾਉਂਦੇ, ਤਾਂ ਉਹ ਬੈਨੀਫਿਟ ਲੈਣੋਂ ਵੀ ਰਹਿ ਜਾਂਦੇ ਆ। ਤਾਂ ਅਸੀਂ ਸਰਕਾਰ ਨੂੰ ਇਸ ਬੇਨਤੀ ਕਰਦੇ ਹਾਂ ਇਸ ਸੰਬੰਧ ਦੇ ਵਿੱਚ ਵੀ ਸਾਡਾ ਵੀ ਦੂਜੇ ਸਟੇਟਾਂ ਵਾਂਗੂ ਗ੍ਰੈਚੁਟੀ ਦਾ ਕਾਨੂੰਨ ਲਾਗੂ ਕੀਤਾ ਜਾਵੇ, ਜੋ ਕਿ ਸੁਪਰੀਮ ਕੋਰਟ ਵੱਲੋਂ ਪਾਸ ਹੋ ਚੁੱਕਾ ਹੈ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਨਾ ਹੀ ਕੇਂਦਰ ਇਸ ਦੇ ਵਿੱਚ ਕੋਈ ਇੰਟਰਸਟ ਲੈ ਰਿਹਾ ਜੀ।
ਇਸ ਤਰ੍ਹਾਂ ਆਂਗਣਵਾੜੀ ਵਰਕਰਾਂ ਵੱਲੋਂ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਕਈ ਲਟਕਦੀਆਂ ਮੰਗਾਂ ਹਨ, ਜਿਸ ਨੂੰ ਲੈ ਕੇ ਉਹ ਪਿਛਲੇ ਲੰਬੇ ਸਮੇਂ ਤੋਂ ਚਿੰਤਾ ਜ਼ਾਹਰ ਕਰ ਰਹੇ ਹਨ ਅਤੇ ਮੰਗ ਕਰ ਰਹੇ ਹਨ ਕਿ ਉਹਨਾਂ ਦੀਆਂ ਮੰਗਾਂ ਕੇਂਦਰੀ ਵਿੱਤ ਮੰਤਰੀ ਵੱਲੋਂ ਪੇਸ਼ ਕੀਤੇ ਜਾਣ ਵਾਲੇ ਬਜਟ ਵਿੱਚ ਸ਼ਾਮਲ ਕੀਤਾ ਜਾਵੇ, ਪਰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਸ ਤੋਂ ਇਲਾਵਾ ਉਹਨਾਂ ਆਂਗਣਵਾੜੀ ਨੂੰ ਦਿੱਤੇ ਜਾਣ ਵਾਲੇ ਭੋਜਨ ਦੀ ਗੁਣਵੱਤਾ ਵਿੱਚ ਸੁਧਾਰ ਦੀ ਮੰਗ ਵੀ ਕੀਤੀ।
ਮੇਰਾ ਨਾਮ ਸੁਭਾਸ਼ ਰਾਣੀ, ਆਂਗਣਵਾੜੀ ਮੁਲਾਜ਼ਮ ਪੰਜਾਬ ਸੀਆਈਟੀ ਜਨਰਲ ਸਕੱਤਰ, ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ। ਜਿਹੜਾ ਸਾਡਾ ਅੱਜ ਦਾ ਮੰਗ ਦਿਵਸ ਹੈ, ਇਹ ਅਸੀਂ ਹਰ ਸਾਲ ਪੂਰੇ ਸੈਂਟਰ ਲੈਵਲ ਤੇ ਮਨਾਉਂਦੇ ਹਾਂ। ਅੱਜ ਹਰ ਸਟੇਟ ਦੇ ਵਿੱਚ ਆਪਣੇ ਆਪਣੇ ਡਿਸਟ੍ਰਿਕਟ ਦੇ ਵਿੱਚ ਇਹ ਮੰਗ ਦਿਵਸ ਮਨਾਇਆ ਜਾ ਰਿਹਾ ਹੈ। ਇਹ ਮੰਗ ਦਿਵਸ ਅੱਜ ਤੋਂ ਨਿਰਾਲਾ ਹੈ। ਜਿਹੜੀ ਤੀਜੀ ਵਾਰ ਸਰਕਾਰ ਐਨਡੀਏ ਦੀ ਆਈ ਹੈ, ਦੋ ਵਾਰ ਸੱਤਾ 'ਚ ਪੂਰੀ ਬਹੁਮਤ ਲੈ ਕੇ ਵੀ ਆਈ ਹੈ, ਇਹਨੇ ਇੱਕ ਵਾਰ ਵੀ ਸਾਡੇ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ। ਪਰ ਜਿਹੜੇ ਇਹਨੇ ਉਸ ਟਾਈਮ ਤੇ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਸੀ, ਉਹ ਜਿਹੜੇ ਕਾਨੂੰਨ ਸਾਡੇ ਲਈ ਬਹੁਤ ਖਤਰਨਾਕ ਹੈ। ਅਸੀਂ ਕੋਈ ਧਰਨਾ ਮੁਜ਼ਾਹਰਾ ਲਾ ਸਕਦੇ, ਸਾਰਾ ਪੁਲਿਸ ਦੇ ਹੱਥਾਂ ਚਲਾ ਗਿਆ, ਜਿਹਦੇ ਵਿੱਚ ਅਸੀਂ ਇੱਥੋਂ ਅਸੀਂ ਆਪਣੀ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਇੱਕ ਮੰਗ ਕਰਦੇ ਹਾਂ, ਜਿਸ ਤਰ੍ਹਾਂ ਕੇਰਲ ਦੇ, ਜਿਸ ਤਰ੍ਹਾਂ ਬੰਗਾਲ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਵੀ ਇਹ ਕਾਨੂੰਨ ਬੜੇ ਘਾਤਕ ਹੈ, ਇਹ ਕਾਨੂੰਨ ਲਾਗੂ ਨਾ ਕੀਤੇ ਜਾਣ। ਸੰਸਦ ਦੇ ਵਿੱਚ ਮੁੜ ਕੇ ਸਟੈਂਡਰਡ ਕਮੇਟੀ ਬੁਲਾ ਕੇ ਸਾਰਿਆਂ ਦਾ ਵਿਊ ਲੈ ਕੇ ਉਸ ਤੋਂ ਬਾਅਦ ਜਿਹੜੇ ਠੀਕ ਕਾਨੂੰਨ ਹੈ, ਠੀਕ ਹੈ, ਉਹ ਲੈ ਜਾਣ, ਬਾਕੀ ਜਿਹੜਾ ਜਨਤਾ ਲਈ ਘਾਤਕ ਹੈ ਉਹਨੂੰ ਵਾਪਸ ਲਿਆ ਜਾਵੇ। ਅਸੀਂ ਉਹਦਾ ਪੁਰਜ਼ੋਰ ਜਿਹੜਾ ਨਿਖੇਧੀ ਕਰਦੇ ਹਾਂ ਔਰ ਇਹ ਕਾਨੂੰਨ ਜਿਹੜੇ ਹੈ ਇਹ ਵਾਪਸ ਲੈ ਜਾਣ। ਇਹ ਸਾਰਾ ਅਧਿਕਾਰ ਪੁਲਿਸ ਦੇ ਹੱਥ ਚਲਾ ਜਾਏਗਾ, ਪੁਲਿਸ ਦਾ ਅੱਗੇ ਨਹੀਂ ਮਾਣ। ਅੱਜ ਅਸੀਂ ਜਿਹੜਾ ਮੰਗ ਹੈ, 24 ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ। ਸਾਡੇ ਜਿਹੜੇ ਵਿੱਤ ਮੰਤਰੀ ਹੈ ਸੀਤਾਰਮਨ ਜੀ ਹੈ, ਉਹਨਾਂ ਨੂੰ ਅਸੀਂ ਆਪਣਾ ਅੱਜ ਮੰਗ ਪੱਤਰ ਡੀਸੀ ਰਾਹੀਂ ਭੇਜ ਰਹੇ ਹਾਂ ਕਿ ਜਿਹੜਾ ਸਾਡੀ ਸਕੀਮ ਦੇ ਵਿੱਚ ਬਾਰ-ਬਾਰ ਕਟੌਤੀ ਕੀਤੀ ਜਾ ਰਹੀ ਹੈ ਬਜਟ ਦੀ, ਇਹਨੂੰ ਪੂਰਾ ਕੀਤਾ ਜਾਵੇ। ਔਰ ਜਿਹੜੇ ਸਾਨੂੰ ਜਦੋਂ ਤੱਕ ਪੱਕਾ ਨਹੀਂ ਕੀਤਾ ਜਾਂਦਾ, ਘੱਟੋ ਘੱਟ ਮਿਨੀਮਮ ਵੇਜ ਦੇ ਵਿੱਚ ਲਿਆ ਜਾਵੇ।
ਮੈਂ ਸਰਜੀਤ ਕੌਰ, ਜ਼ਿਲ੍ਹਾ ਕੈਸ਼ੀਅਰ ਸਕੱਤਰ ਪੰਜਾਬ।
ਸਾਡਾ ਜਿਹੜਾ ਇਹ ਅੱਜ ਦਾ ਰੋਸ ਪ੍ਰਦਰਸ਼ਨ ਆ, ਹਰ ਸਾਲ 10 ਜੁਲਾਈ ਨੂੰ ਅਸੀਂ ਆਪਣਾ ਮੰਗ ਦਿਵਸ ਮਨਾਉਂਦੇ ਆ ਤੇ ਇਹ ਇੱਥੇ ਸਾਨੂੰ ਕਿਉਂ ਮਜਬੂਰ ਹੋਣਾ ਪੈਂਦਾ ਜਦੋਂ ਸਾਨੂੰ ਸਰਕਾਰ ਅਣਦੇਖਿਆ ਕਰਦੀ ਹੈ, ਬਜਟ ਪੇਸ਼ ਕਰਦੀ, ਉਹਦੇ ਵਿੱਚ ਸਾਨੂੰ ਉਹ ਨਹੀਂ ਵਿਚਾਰਦੇ, ਸਾਡੇ ਬਾਰੇ ਸੋਚਦੇ ਨਹੀਂ। ਮਤਲਬ ਕਿ ਅੱਜ ਇਸ ਸਕੀਮ ਚੱਲਦੀ ਨੂੰ 1975 ਤੋਂ ਚੱਲੀ ਆਉਂਦੀ ਆ, 49 ਸਾਲ ਹੋ ਗਏ। 49 ਸਾਲ ਦੇ ਵਿੱਚ ਇਨਸਾਨ ਆਪਣੀ ਜ਼ਿੰਦਗੀ ਦੇ ਤਿੰਨ ਪੜਾਅ ਪੂਰੇ ਕਰ ਜਾਂਦਾ, ਚੌਥੇ ਪੜਾਅ ਦੇ ਵਿੱਚ ਆ ਜਾਂਦਾ। ਤੇ ਜਿਸ ਇੰਨੇ ਸਾਲ ਸਾਡੀ ਸਕੀਮ ਚੱਲਦੀ ਨੂੰ ਹੋ ਗਿਆ, ਪਰ ਸਰਕਾਰ ਦੇ ਕੰਨ ਤੇ ਫਿਰ ਵੀ ਜੂੰ ਨਹੀਂ ਸਰਕਦੀ। ਸਾਡੀਆਂ 70% ਭੈਣਾਂ ਉਹ ਨੇ ਜਿਹੜੀਆਂ ਇਸੇ ਹੀ 6000 ਰੁਪਈਆ ਪੰਜਾਬ ਸਰਕਾਰ ਦਿੰਦੀ ਹੈ ਤੇ 4500 ਰੁਪਈਆ ਦਿੰਦੀ ਹੈ ਸੈਂਟਰ ਸਰਕਾਰ, ਉਸੇ ਤੇ ਡਿਪੈਂਡ ਨੇ। ਇਹਨੂੰ ਦੋ ਦੋ ਹਿੱਸਿਆਂ 'ਚ ਕਰਕੇ ਜੇ ਸੈਂਟਰ ਦਾ ਮਿਲ ਜਾਂਦਾ ਤਾਂ ਪੰਜਾਬ ਦਾ ਨਹੀਂ ਮਿਲਦਾ, ਜੇ ਪੰਜਾਬ ਦਾ ਮਾਨ ਭੱਤਾ ਮਿਲ ਜਾਂਦਾ ਤਾਂ ਸੈਂਟਰ ਦਾ ਨਹੀਂ। ਉਹਦੇ ਵਿੱਚੋਂ ਹੀ ਸਾਨੂੰ ਆਂਗਣਵਾੜੀਆਂ ਦੇ ਰੈਂਟ ਦੇਣੇ ਪੈਂਦੇ ਨੇ। 6000 ਮਿਲਿਆ, ਉਹਦੇ ਵਿੱਚੋਂ 2-2,500 ਰੁਪਈਆ ਰੈਂਟ ਨਿਕਲ ਗਿਆ। ਉਹ ਔਰਤ ਕਿਸ ਤਰ੍ਹਾਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ ਤੇ ਕਿਸ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਕਰੇ? ਇਹਨਾਂ ਚੀਜ਼ਾਂ ਨੂੰ, ਇਹਨਾਂ ਮੁਸ਼ਕਲਾਂ ਦੇ ਵਿੱਚੋਂ ਸਾਨੂੰ ਲੰਘਣਾ ਪੈਂਦਾ ਤੇ ਇਸ ਕਰਕੇ ਸਾਨੂੰ ਸੜਕਾਂ ਤੇ ਆਉਣ ਲਈ ਸਰਕਾਰ ਮਜਬੂਰ ਕਰਦੀ ਹੈ। ਜਿਹੜੀ ਫੀਡ, ਉਹ ਤਾਂ ਇੰਨੀ ਕੁ ਨਿੰਦਣਯੋਗ ਆ, ਇੰਨੇ ਸਾਲਾਂ ਦੀ ਚੱਲੀ ਫੀਡ ਆਉਂਦੀ 1975 ਤੋਂ ਵੇਰਕਾ ਦੀ ਆ ਰਹੀ ਸੀ, ਪਰ ਜਿਸ ਦਿਨ ਦੀ ਹੁਣ ਇਹ ਆਈ ਹੈ ਸਰਕਾਰ ਭਗਵੰਤ ਮਾਨ ਦੀ, ਇਹਨਾਂ ਨੇ ਮਾਰਕਫੈਡ ਦੇ ਨਾਲ ਸਮਝੌਤਾ ਕੀਤਾ। ਮਾਰਕਫੈਡ ਦੀ ਫੀਡ ਆਉਂਦੀ ਹੈ, ਜਿਹੜੀ ਪਬਲਿਕ ਨੂੰ ਕਹਿੰਦੇ ਆ ਲੈ ਜਾਓ, ਉਹ ਨਾ ਲਿਜਾਂਦੇ ਨੇ। ਜੇ ਲਿਜਾਂਦੇ ਆ ਤਾਂ ਕਹਿੰਦੇ ਆ ਜਾਨਵਰ ਵੀ ਨਹੀਂ ਖਾਂਦੇ। ਤੁਸੀਂ ਦੱਸੋ, ਇਹ ਇਨਸਾਨ ਨੂੰ ਦੇਣ ਦਿੰਦੇ ਆ? ਜਿਸ ਔਰਤ ਪ੍ਰੈਗਨੈਂਟ ਹੈਗੀ ਆ, ਉਹਦੇ ਪੇਟ 'ਚ ਬੱਚਾ ਪਲ ਰਿਹਾ, ਉਹਦੇ ਲਈ ਅਸੀਂ ਇੰਨੀ ਕੜਤਣ ਵਾਲੀ ਇਹ ਫੀਡ ਦਿੰਦੇ ਆ ਤੇ ਲੋਕਾਂ ਦੇ ਜਾਨਵਰ ਨਹੀਂ ਖਾ ਰਹੇ ਉਸ ਚੀਜ਼ ਨੂੰ। ਇਹ ਸਰਕਾਰ ਦੀ ਇੰਨੀ ਅਣਗਹਿਲੀ ਆ ਕਿ ਇਹਦੇ ਲਈ ਵੀ ਸਾਨੂੰ ਜਦੋਜਹਿਦ ਕਰਨੀ ਪਈ ਤਾਂ ਉਹ ਫੀਡ ਸਾਨੂੰ ਵਾਪਸ ਕਰਾਉਣੀ।